ਹਾਲੇਲੂਇਆ। ਪਰਮੇਸ਼ਰ ਦੇ ਦਾਸ ਔਰ ਦਾਸੀ ਨੂੰ ਜੈ ਮਸੀਹ ਦੀ, ਸਾਰੀ ਕਲੀਸਿਆ ਨੂੰ ਜੈ ਮਸੀਹ ਦੀ। ਸਾਡੀ ਇਹ ਗਵਾਹੀ ਦੋਨਾਂ ਦੀ ਆ ਤੇ ਇੱਕ ਸਾਲ ਹੋ ਗਿਆ। ਪਿਛਲੇ ਸਾਲ ਅੱਠ ਮਾਰਚ ਨੂੰ ਮੇਰਾ ਐਕਸੀਡੈਂਟ ਹੋਇਆ ਸੀ। ਗੱਡੀ ਸੰਦੀਪ ਦੀ ਸੀਗੀ। ਉਸ ਗੱਡੀ ਦੇ ਮੁਤਾਬਕ ਅੱਜ ਤੱਕ ਸਾਰੀ ਇਹ ਗਵਾਹੀ ਹੈ, ਲੰਬੀ ਆ, ਪਰ ਉਹ ਅਸੀਂ ਚਾਹੁੰਦੇ ਨਹੀਂ ਵੀ ਕੋਈ ਚੀਜ਼ ਮਿਸ ਹੋਵੇ, ਕਿਉਂਕਿ ਖੁਦਾ ਦੇ ਨਾਂ ਨੂੰ ਸਾਰਾ ਜਲਾਲ ਮਿਲਿਆ। ਇਹ ਖੁਦਾ ਹੀ ਕਰ ਸਕਦਾ ਹੈ ਜੋ ਖੁਦਾ ਨੇ ਨਾਮੁਮਕਿਨ ਨੂੰ ਮੁਮਕਿਨ ਕੀਤਾ। ਉਹ ਮੇਰਾ ਪਿਛਲੇ ਸਾਲ ਐਕਸੀਡੈਂਟ ਹੋਇਆ ਸੀ, ਸਾਰਿਆਂ ਨੂੰ ਪਤਾ ਹੀ ਆ। ਇਹ ਫੋਟੋ ਲੱਗੀਆਂ ਗੱਡੀ ਦੀਆਂ, ਸਾਰਾ ਕੁਝ। ਤੇ ਐਕਸੀਡੈਂਟ ਹੁੰਦਾ ਉੱਥੇ ਸਾਰਾ ਅਪਾਰਤੇ ਭਰਦੇ, ਜੋ ਵੀ ਜੋ ਕਰਦੇ ਹੁੰਦੇ, ਸਾਰਿਆਂ ਨੂੰ ਪਤਾ ਹੀ ਜਿਹੜੇ ਗੱਡੀਆਂ ਚਲਾਉਂਦੇ। ਤੇ ਉੱਥੇ ਇੱਕ ਕੁੜੀ ਸੀਗੀ ਜਿਹੜੀ ਸੈਕੰਡ ਨੰਬਰ ਤੇ ਗੱਡੀ ਸੀਗੀ, ਤੇ ਅਸੀਂ ਤਾਂ ਆਪਣੇ ਵਫਾਦਾਰੀ ਦੇ ਨਾਲ ਮੈਂ ਉਹਨੂੰ ਨਾਲ ਜਿਹੜੇ ਜਿਨ੍ਹਾਂ ਦੀ ਗੱਡੀ 'ਚ ਮੇਰੀ ਵੱਜੀ ਸੀ, ਉਹ ਪੋਲੈਂਡ ਦੇ ਸੀਗੇ, ਉਹ ਘੁੰਮਣ ਆਏ ਸੀਗੇ। ਉਹਨਾਂ ਨੇ ਗੱਡੀ ਵੀ ਰੈਂਟ ਤੇ ਲਈ ਸੀ। ਉਹਨਾਂ ਨੂੰ ਵੀ ਨਹੀਂ ਕੋਈ ਪਤਾ ਲੱਗਦਾ ਸੀ ਕੀ ਲਿਖਣਾ ਕੀ ਨਹੀਂ, ਤੇ ਮੈਨੂੰ ਇੰਨਾ ਨਹੀਂ ਪਤਾ ਸੀ, ਚਲੋ ਪਤਾ ਸੀ ਕੁਛ ਨਾ ਕੁਛ, ਫੇਰ ਵੀ ਉਹ ਕੁੜੀ ਇੱਥੇ ਦੀ ਕਤਲਾਨ ਸੀਗੀ। ਉਹਨੂੰ ਮੈਂ ਵਫਾਦਾਰੀ ਨਾਲ ਪੂਰਾ ਕਿਹਾ, ਉਹ ਕਹਿੰਦੀ ਵੀ ਚਲੋ ਮੈਂ ਭਰਨਾ, ਕਿਉਂਕਿ ਉਹੀ ਜ਼ਿਆਦਾ ਗੱਲ ਕਰਦੀ ਸੀ ਸਾਰਿਆਂ ਦੇ ਨਾਲ। ਤੇ ਉਹਦੇ ਅੱਗੇ ਜਿਹੜੀ ਗੱਡੀ ਸੀ, ਦੋ ਕੁੜੀਆਂ ਉਹ ਵੀ ਸੀਗੀਆਂ, ਤੇ ਉਹਨੇ ਅਪਾਰਤੇ 'ਚ ਜੋ ਵੀ ਭਰਿਆ ਉਹ ਭਰ ਦਿੱਤਾ, ਤੇ ਅਸੀਂ ਸਾਰਾ ਉੱਥੋਂ ਫਾਰਗ ਹੋ ਕੇ ਆ ਗਏ। ਔਰ ਗੱਡੀ ਵੀ ਗਰੂਹੇ ਵਾਲੇ ਆਪਣੇ ਮਤਲਬ ਜਿਹੜਾ ਸਗੂਰੋ ਵਾਲਿਆਂ ਦਾ ਅਲਮਾਸੇਨ ਹੁੰਦਾ, ਉੱਥੇ ਲੈ ਗਏ। ਤੇ ਗੱਡੀ ਉੱਥੇ ਤਕਰੀਬਨ ਤਿੰਨ ਕੁ ਹਫ਼ਤੇ ਖੜੀ ਰਹੀ ਆ। ਤੇ ਗੱਡੀ ਨੂੰ ਅਗਰ ਜੇ ਅਸੀਂ ਠੀਕ ਕਰਾਉਂਦੇ ਤਾਂ ਉਹਦਾ ਚਾਰ ਪੰਜ ਹਜ਼ਾਰ ਯੂਰੋ ਦਾ ਖਰਚਾ ਸੀਗਾ। ਤੋਂ ਪਹਿਲਾਂ ਅਸੀਂ ਸੋਚਦੇ ਸੀ ਕਰਾਈਏ, ਲੇਕਿਨ ਨਹੀਂ ਕਰਾਈ। ਫਿਰ ਅਸੀਂ ਉਹ ਗੱਡੀ ਨੂੰ ਮਤਲਬ ਵਲਾਪੋਪ ਤੇ ਲਾ ਦਿੱਤਾ, ਜਿੱਦਾਂ ਜਿੰਨੀਆਂ ਵੀ ਦਨੂਸੀਆਂ ਅਸੀਂ ਕਰ ਦਿੱਤੀਆਂ, ਲਾ ਦਿੱਤਾ। ਉਹ ਗੱਡੀ ਦੇ ਕਸਟਮਰ ਲੱਗ ਗਏ ਤਾਂ ਉਹਨੂੰ ਵੇਚ ਦਿੱਤਾ। ਤਿੰਨ ਹਫ਼ਤੇ ਬਾਅਦ ਗੱਡੀ ਵਿਕ ਜਾਂਦੀ ਆ, ਤਾਂ ਉਹ ਗੱਡੀ ਉਹ ਲੈ ਜਾਂਦੇ ਸਾਰਾ ਕੁਝ। ਅਸੀਂ ਉਹ ਜਿਹੜੀ ਰਸੀਵੋ ਸੀ ਗੱਡੀ ਦੀ ਸਗੂਰੋ ਦੀ, ਤੇ ਕਿਉਂਕਿ ਉਹ ਗੱਡੀ ਦੀ ਜਿਹੜੀ ਸਗੂਰੋ ਸੀਗੀ, ਜਿਹੜੀ ਗੱਡੀ ਨਵੀਂ ਲਈ ਸੰਦੀਪ ਨੇ, ਅਸੀਂ ਸੋ- ਉਹਨਾਂ ਨੂੰ ਕਿਹਾ ਸੀਗਾ ਆਫੀਸੀਨਾ ਵਾਲਿਆਂ ਨੂੰ ਵੀ ਇਹ ਉਹ ਪਹਿਲੀ ਗੱਡੀ ਦੀ ਸਗੂਰੋ ਜਿਹੜੀ ਆ ਉਹ ਟਰਾਂਸਫਰ ਕਰ ਦੇਣ, ਲੇਕਿਨ ਉਹਨਾਂ ਨੇ ਉਹ ਨਹੀਂ ਕੀਤੀ। ਫਿਰ ਸਾਨੂੰ ਹੁਣ ਸਾਡੇ ਕੋਲ ਜਦ ਗੱਡੀ ਨਹੀਂ ਰਹੀ ਹੈਗੀ ਤੇ ਅਸੀਂ ਸਗੂਰੋ ਕੀ ਕਰਨੀ ਸੀ? ਤੇ ਉਹ ਕੰਪਨੀ ਵਾਲੇ ਵੀ ਨਹੀਂ ਕਰ ਰਹੇ ਸੀਗੇ। ਤੇ ਉਹ ਗੱਡੀ ਦੀ ਰਸੀਵੋ ਅਸੀਂ ਬੈਂਕ ਦੇ ਵਿੱਚ ਆਪਸ਼ਨ ਹੁੰਦਾ, ਉਹ ਵਾਪਸ ਮੰਗਵਾ ਲਈ। ਤੇ ਉਹ ਗੱਡੀ ਦੇ ਜੋ ਜਿਹੜੀ ਵਾਪਸ ਮੰਗਾਈ, ਉਹ ਪੈਸੇ ਵੀ ਆ ਗਏ, ਤੇ ਅਸੀਂ ਆਰਾਮ ਨਾਲ ਬੈਠ ਗਏ ਕਿ ਚਲੋ ਠੀਕ, ਸਾਰਾ ਫਾਰਗ ਹੋ ਗਿਆ, ਗੱਡੀ ਵੀ ਵਿਕ ਗਈ ਆ ਸਾਰੇ ਪਾਸੇ। ਲੇਕਿਨ ਕੁਝ ਟਾਈਮ ਬਾਅਦ, ਤਿੰਨ ਚਾਰ ਕੁ ਮਹੀਨੇ ਬਾਅਦ, ਫਿਰ ਉਹੋ ਹੀ ਉਹਦੇ ਮੁਤਾਬਕ ਹੀ ਫਿਰ ਇੱਕ ਲੈਟਰ ਹੁੰਦਾ ਸਾਨੂੰ। ਉਹ ਲੈਟਰ ਹੁੰਦਾ ਆ, ਇੱਥੇ ਜਿਹੜੀ ਸਗੂਰੋ ਕੰਪਨੀ ਇੱਕ ਤਾਂ ਅਲੱਗ ਹੁੰਦੀ ਜਿਹਨਾਂ ਦੇ ਸਗੂਰੋ ਕਹਿੰਦੇ ਆ। ਅਗਰ ਜੇ ਕੋਈ ਸਗੂਰੋ ਵਾਲੇ ਜਾਂ ਕੋਈ ਗੱਡੀ ਜਿਹਨਾਂ ਦੇ ਨਾਂ ਤੇ ਸਗੂਰੋ ਆ ਜਾਂ ਦੂਜਿਆਂ ਦੇ, ਉਹ ਨਹੀਂ ਕੋਈ ਕੋਈ ਪੱਲਾ ਫੜਾਉਂਦੇ ਜਾਂ ਰਿਸਪੌਂਸਿਬਿਲਿਟੀ ਦਿੰਦੇ, ਤਾਂ ਉਹ ਇੱਕ ਇੱਥੇ ਆਫਿਸ ਹੀ ਨਾ ਹੁੰਦਾ, ਉਹਨੂੰ ਕੰਸੋਰਸੀਓ ਕਨਸੈਪਸਾਸੀਓਨ ਦੇ ਸਗੂਰੋ ਬੋਲਦੇ ਆ। ਉਹਨਾਂ ਦਾ ਸਾਨੂੰ ਲੈਟਰ ਆਉਂਦਾ। ਉਹ ਲੈਟਰ 'ਚ ਸਾਨੂੰ ਕੋਈ ਚਿੱਤ ਖਿਆਲ ਵੀ ਨਹੀਂ ਸੀਗਾ। ਉਹ ਲੈਟਰ ਆਉਂਦਾ, ਉਹਦੇ ਵਿੱਚ ਲੈਟਰ 'ਚ ਲਿਖਿਆ ਤੁਸੀਂ ਪੰਜ ਹਜ਼ਾਰ ਪੰਜਾਹ ਯੂਰੋ ਦੇਣਾ ਆ। ਉਹ ਮੈਂ ਦੇਖ ਕੇ ਹੈਰਾਨ ਹੋ ਗਿਆ ਵੀ ਇਹ ਕਾਹਦਾ ਆ, ਵੀ ਇਦਾਂ ਦੀ ਕੋਈ ਗੱਲ ਹੀ ਨਹੀਂ ਹੋਈ। ਜਿੰਨੇ ਵੀ ਪਰਸਨ ਸੀ ਗੱਡੀਆਂ 'ਚ ਬੈਠੇ, ਉਹਨਾਂ ਦੇ ਕੋਈ ਫਿਜ਼ੀਕਲ ਸੱਟ ਨਹੀਂ ਲੱਗੀ, ਕੋਈ ਗੱਡੀਆਂ ਦਾ ਵੀ ਜ਼ਿਆਦਾ ਨੁਕਸਾਨ ਨਹੀਂ ਸੀਗਾ। ਤੇ ਉਹ ਸਾਨੂੰ ਲੈਟਰ ਆਉਂਦਾ ਉਹਨਾਂ ਦਾ।
ਮੈਂ ਪ- ਪਾਸਟਰ ਜੀ ਉਹਨਾਂ ਨਾਲ ਵੀ ਗੱਲ ਕੀਤੀ, ਇਹਨਾਂ ਨੂੰ ਵੀ ਫੋਟੋ ਭੇਜੀ, ਇਹਨਾਂ ਨੇ ਵੀ ਦੇਖਿਆ ਔਰ ਪਾਸਟਰ ਜੀ ਉਹਨਾਂ ਨੇ ਵੀ ਕਾਲ ਕੀਤੀ ਸਗੂਰੋ ਵਾਲਿਆਂ ਨੂੰ, ਮੈਂ ਵੀ ਕੀਤੀ, ਇਹਨਾਂ ਨੇ ਵੀ ਕੀਤੀ, ਫਿਰ ਅਵਗਾਦੋ ਸੀ, ਉਹਨਾਂ ਨੇ ਵੀ ਕੀਤੀ, ਲੇਕਿਨ ਸਗੂਰੋ ਵਾਲੇ ਕੋ ਪੱਲਾ ਨਾ ਫੜਾਉਣ। ਉਹ ਆਪਣੀ ਜਗ੍ਹਾ ਸਹੀ ਸੀ। ਉਹ ਕਹਿੰਦੇ ਵੀ ਜਦ ਸਗੂਰੋ ਹੀ ਤੁਸੀਂ ਕੈਂਸਲ ਕਰ ਦਿੱਤੀ ਸੀ ਵੀ ਅਸੀਂ ਇਸ ਚੀਜ਼ ਦੀ ਰਿਸਪੌਂਸਿਬਿਲਿਟੀ ਕਿੱਦਾਂ ਲਈਏ। ਹੁਣ ਉਹਨਾਂ ਨੇ ਸਾਡੇ ਜਿੰਨੀ ਵੀ ਅਸੀਂ ਰਸੀਵੋ ਵਾਪਸ ਮੰਗਾਈ, ਉਹਦੇ ਬਦਲੇ ਇੰਨੀ ਪੇਮੈਂਟ ਥੋੜੀ ਭਰਨੀ ਸੀਗੀ। ਉਹ ਕੰਪਨੀ ਵਾਲੇ ਉਹ ਨਹੀਂ ਕੋਈ ਪੱਲਾ ਫੜਾਉਂਦੇ ਸੀਗੇ। ਤੋ ਅਸੀਂ ਫਿਰ ਮੈਂ ਔਰ ਪਰਮੇਸ਼ਰ ਦੇ ਦਾਸ ਅਸੀਂ ਉਹ ਆਫਿਸ 'ਚ ਗਏ ਜਿੱਥੋਂ ਲੈਟਰ ਆਇਆ ਸੀਗਾ। ਇੱਥੇ ਬਾਰਸਲੋਨਾ 'ਚ ਆਇਆ, ਉਹਦਾ ਮੈਡਰਿਡ ਤੋਂ ਸੀ, ਉਹਨਾਂ ਦਾ ਆਫਿਸ ਇੱਥੇ ਵੀ ਸੀਗਾ। ਅਸੀਂ ਉੱਥੇ ਗਏ, ਉਹਨਾਂ ਨਾਲ ਗੱਲ ਕੀਤੀ ਜਾ ਕੇ, ਉਹਨਾਂ ਨੇ ਸਾਰਾ ਦੱਸਿਆ ਵੀ ਇਹ ਕਿੱਦਾਂ ਕਿੱਦਾਂ ਪੈਸੇ। ਮੈਂ ਉਹਨਾਂ ਨੂੰ ਇਹ ਕਹਿੰਦਾ ਸੀਗਾ ਵੀ ਗੱਡੀਆਂ ਦਾ ਇੰਨਾ ਨੁਕਸਾਨ ਤੇ ਨਹੀਂ ਹੈਗਾ ਵੀ ਸਾਢੇ ਪੰਜ ਹਜ਼ਾਰ ਯੂਰੋ ਅਸੀਂ ਮੰਨਦੇ ਅਸੀਂ ਦਿੰਨੇ ਆ, ਵੀ ਇੰਨਾ ਨੁਕਸਾਨ ਤਾਂ ਹੈ ਨਹੀਂਗਾ ਜਿੰਨੇ ਪੈਸੇ ਪਏ ਆ, ਵੀ ਗੱਡੀਆਂ ਦੀ ਮੇਰੇ ਕੋਲ ਫੋਟੋਆਂ ਆ, ਹਰੇਕ ਚੀਜ਼ ਮੇਰੇ ਕੋਲ ਆ, ਪਰਸਨ ਸਾਰੇ ਜਿਹੜੇ ਖੜੇ ਸੀ, ਜਿਹੜੇ ਗੱਡੀਆਂ 'ਚ ਬੈਠੇ ਸੀ ਕੋਲ ਸੀ, ਵੀ ਅਸੀਂ ਇਹਨੂੰ ਰਿਕਲਾਮਾਰ ਕਰ ਸਕਦੇ। ਉਹ ਕਿਤੇ ਨਹੀਂ, ਕੁਛ ਨਹੀਂ ਹੋਣਾ ਹੈਗਾ, ਵੀ ਇਹ ਜਿਹੜੀ ਕੰਸੋਰਸੀਓ ਕਨਸੈਪਟਸਾਂ ਨੇ ਉਹਨਾਂ ਸਗੂਰੋ ਕੰਪਨੀ ਆ, ਇਹਨਾਂ ਨੇ ਪੈਸੇ ਪੇ ਕਰ ਦਿੱਤੇ ਆ, ਇਹਨਾਂ ਨੇ ਹੁਣ ਤੁਹਾਡੇ ਕੋਲ ਲੈਣੇ ਆ। ਅਗਰ ਜੇ ਤੁਹਾਡੀ ਸਗੂਰੋ ਕੰਪਨੀ ਨਹੀਂ ਜ਼ਿੰਮੇਵਾਰੀ ਲੈਂਦੀ ਤਾਂ ਫਿਰ ਤੁਹਾਨੂੰ ਦੇਣੇ ਪੈਣੇ ਆ। ਤੇ ਅਸੀਂ ਉੱਥੋਂ ਵਾਪਸ ਆ ਜਾਂਦੇ ਆ। ਤੋ ਪਾਸਟਰ ਜੀ ਕਹਿੰਦੇ ਵੀ ਚਲੋ ਜਿੱਦਾਂ ਵੀ ਆ ਵੀ ਅਸੀਂ ਇਹਨਾਂ ਨਾਲ ਨਾ ਉਹਨਾਂ ਨਾਲ ਹੀ ਗੱਲ ਕਰ ਰਹੇ ਆ ਵੀ ਇਹ ਕਿਸ਼ਤਾਂ ਕਰ ਸਕਦੇ ਆ। ਉਹ ਕਹਿੰਦੇ ਕਰ ਸਕਦੇ ਆ, ਵੀ ਆਪਸ਼ਨ ਹੈਗਾ ਆ। ਤੇ ਅਸੀਂ ਘਰ ਆ ਜਾਂਦੇ ਆ। ਪਾਸਟਰ ਜੀ ਕਹਿੰਦੇ ਵੀ ਟਾਈਮ ਕੱਢ ਕੇ ਤੁਸੀਂ ਜਾਇਓ। ਅਸੀਂ ਸ਼ੁੱਕਰਵਾਰ ਗਏ ਸੀ ਤੇ ਮੈਂ ਸੋਚਿਆ ਮੈਂ ਸੋਮਵਾਰ ਜਾਂ ਮੰਗਲਵਾਰ ਨੈਕਸਟ ਵੀਕ ਜਾਵਾਂਗਾ, ਲੇਕਿਨ ਪਤਾ ਨਹੀਂ ਇੱਕ ਇਗਨੋਰ ਜੀ ਚੀਜ਼ ਹੋ ਗਈ, ਮੈਂ ਨਹੀਂ ਗਿਆ। ਉਹ ਤਿੰਨ ਹਫ਼ਤੇ ਮਹੀਨਾ ਕੁ ਲੰਘ ਗਿਆ, ਇੱਕ ਲੈਟਰ ਹੋਰ ਆ ਜਾਂਦਾ, ਉਹ ਲੈਟਰ ਆ ਜਾਂਦਾ ਸੱਤ ਹਜ਼ਾਰ ਛੇ ਸੌ ਯੂਰੋ ਦਾ, ਉਹਨਾਂ ਨੇ ਹੋਰ ਵਧਾ ਦਿੱਤਾ ਤੇ ਉਹ ਲੈਟਰ ਆ ਜਾਂਦਾ। ਤੇ ਫਿਰ ਅਸੀਂ ਉਹ ਨਹੀਂ ਮੈਂ ਦੱਸਿਆ, ਪਾਸਟਰ ਜੀ ਹੁਣਾਂ ਨੂੰ ਵੀ ਨਹੀਂ ਪਤਾ ਸੀ, ਬਾਅਦ ਚ ਦੱਸਿਆ ਪਾਸਟਰ ਜੀ ਹੁਣਾਂ ਨੂੰ ਵੀ ਤੇ ਸੰਦੀਪ ਨੂੰ ਦੱਸਿਆ ਸੀ। ਤੇ ਬਾਕੀ ਇਹ ਦੱਸਦੇ ਇਹਨਾਂ ਦੀ ਜਦੋਂ ਅਵਗਾਦੋ ਨਾਲ ਗੱਲ ਹੁੰਦੀ ਆ।
ਹਾਲੇਲੂਇਆ। ਸਾਰੀ ਕਲੀਸਿਆ ਨੂੰ ਖੁਦਾ ਦੇ ਦਾਸ ਔਰ ਦਾਸੀ ਨੂੰ ਜੈ ਮਸੀਹ ਦੀ। ਔਰ ਜੋ ਬ੍ਰਦਰ ਨੇ ਦੱਸਿਆ ਕਿ ਵਾਕਿਆ ਬੜੇ ਉਸ ਟਾਈਮਾਂ ਦੇ ਵਿੱਚ ਬੜੀ ਮੁਸ਼ਕਲ ਦੇ ਵਿੱਚ ਸੀਗੇ। ਔਰ ਫਿਰ ਇੱਕ ਕਲਾਇੰਟ ਆਉਂਦਾ ਮੇਰੇ ਕੋਲ, ਅਹ, ਬੇਟਾ ਵਕੀਲ ਦਾ ਉਹਨਾਂ ਦਾ, ਤੇ ਹਮੇਸ਼ਾ ਮੈਂ ਤਕਰੀਬਨ ਉਹਦੇ ਨਾਲ ਆਪਣੀਆਂ ਮਨ ਦੀਆਂ ਗੱਲਾਂ ਮੈਂ ਹਮੇਸ਼ਾ ਉਹਦੇ ਨਾਲ, ਬੱਚਾ ਆ, ਬਹੁਤ ਸੁਲਝਿਆ ਹੋਇਆ ਆ, ਇੱਕੀ ਸਾਲ ਉਹਦੀ ਉਮਰ ਆ, ਮੈਂ ਹਮੇਸ਼ਾ ਉਹਦੇ ਨਾਲ ਆਪਣੇ ਦਿਲ ਦੀ ਗੱਲਬਾਤ ਉਹਦੇ ਨਾਲ ਮੈਂ ਕਰ ਲੈਂਦਾ ਹੁੰਦਾ, ਉਹ ਵੀ ਮੇਰੇ ਨਾਲ ਕਰ ਲੈਂਦਾ ਹੁੰਦਾ। ਜਿੱਦਾਂ ਵੀ ਲਾਇਸੈਂਸ ਦੀ ਹੋ ਗਈਆਂ, ਗੱਡੀਆਂ ਮੋਟਰਸਾਈਕਲ ਦੀਆਂ ਗੱਲਾਂ, ਚਲੋ ਕੋਈ ਨਾ ਕੋਈ ਜਦੋਂ ਜਿੰਨਾ ਚਿਰ ਆਪਾਂ ਕਟਿੰਗ ਕਰਨੀ ਹੁੰਦੀ ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਰਹੀਦਾ। ਔਰ ਫਿਰ ਜਦੋਂ ਉਹਨੂੰ ਸਾਰੀ ਆਪਣੀ ਪ੍ਰੋਬਲਮ ਦੱਸੀ ਉਹਨੂੰ, ਤੇ ਉਹਨੇ ਕਿਹਾ ਵੀ ਮੇਰੇ ਜਿਹੜੇ ਪਾਪਾ ਆ ਅਬੋਗਾਦੋ, ਤੇ ਤੂੰ ਉਹਨਾਂ ਨਾਲ ਜ਼ਰੂਰ ਆਪਣੀ ਜਿਹੜੀ ਨਾ ਇਹ ਗੱਲ ਸਾਰੀ ਸ਼ੇਅਰ ਕਰ। ਤੇ ਕਹਿੰਦਾ ਤੈਨੂੰ ਕਿਤੇ ਜਾਣ ਦੀ ਲੋੜ ਨਹੀਂ ਹੈਗੀ ਕਿ ਮੈਂ ਉਹਨਾਂ ਨੂੰ ਕਹਿ ਦਿੰਦਾ, ਉਹ ਤੇ ਕੋਈ ਇੱਥੇ ਦੁਕਾਨ ਤੇ ਆਉਣਗੇ। ਮੈਂ ਕਿਹਾ ਯਾਰ ਮੇਰੇ ਕੋਲ ਟਾਈਮ ਨਹੀਂ ਹੁੰਦਾ। ਪਹਿਲਾਂ ਮੈਂ ਉਹਨੂੰ ਕਿਹਾ, ਮੈਂ ਕਿਹਾ ਮੇਰੇ ਕੋਲ ਟਾਈਮ ਨਹੀਂ ਹੁੰਦਾ, ਕਿੱਦਾਂ ਮੈਂ ਆਫਿਸ ਜਾਊਂਗਾ, ਦੂਰ ਆ। ਤੇ ਕਹਿੰਦੇ ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਤੇ ਪਾਪਾ ਇੱਥੇ ਤੇਰੀ ਦੁਕਾਨ ਤੇ ਆਉਣਗੇ। ਔਰ ਨੌ ਵਜੇ ਦਾ ਮੈਂ ਟਾਈਮ ਦੇ ਦਿੱਤਾ, ਮੈਂ ਕਿਹਾ ਚਲੋ ਨੌ ਵਜੇ ਤੱਕ ਕੰਮ ਕਰੀਦਾ। ਤੇ ਪਾਪਾ ਉਹਦੇ ਆਏ ਦੁਕਾਨ ਤੇ, ਆਪਾਂ ਇੱਕ ਘੰਟਾ ਬੈਠੇ।
ਜੋ ਵੀ ਜਿੱਦਾਂ ਵੀ ਚਲੋ ਉਹਨਾਂ ਨੂੰ ਮੈਂ ਸਾਰਾ ਸਮਝਾ ਸਕਿਆ ਜੋ ਵੀ ਸਾਡੇ ਨਾਲ ਹੋਇਆ ਆ, ਉਹਨਾਂ ਨੂੰ ਹਰੇਕ ਗੱਲ ਦੱਸੀ। ਉਹਨਾਂ ਨੇ ਬਹੁਤ ਉਸ ਚੀਜ਼ ਨੂੰ ਸੁਣਿਆ ਧਿਆਨ ਦੇ ਨਾਲ। ਉਹ ਕਹਿੰਦੇ ਵੀ ਬਹੁਤ ਤੁਸੀਂ ਗਲਤ ਕੀਤਾ, ਜਿਹੜੀ ਰਸੀਬੋ ਆ ਜਿਹੜੀ ਉਹ ਤੁਸੀਂ ਵਾਪਸ ਆਪਣੀ ਬੈਂਕ ਦੇ ਵਿੱਚ ਮੰਗਾ ਲਈ ਹੈ ਕਿ ਤੁਹਾਨੂੰ ਨਹੀਂ ਕਰਨਾ ਚਾਹੀਦਾ ਸੀ। ਪਰ ਫਿਰ ਵੀ ਕਹਿੰਦੇ ਵੀ ਚਲੋ ਆਪਾਂ, ਮੈਂ ਆਪਣੇ ਜਿਹੜੇ ਮੇਰੇ ਸਾਥੀ ਆ ਨਾਲ ਜਿਹੜੇ ਕੰਮ ਕਰਦੇ ਆ, ਮੈਂ ਉਹਨਾਂ ਨਾਲ ਸਾਰਿਆਂ ਨਾਲ ਗੱਲ ਕਰਾਂਗਾ। ਉਹ ਕਹਿੰਦੇ ਇੱਦਾਂ ਵੀ ਅਸੀਂ ਸਾਰੇ ਦਸ ਬਾਰਾਂ ਅਵੋਗਾਦੋ ਸੀਗੇ ਜਿਹੜੇ ਆਪਾਂ ਟੇਬਲ 'ਤੇ ਬੈਠੇ ਸਾਰੇ ਜਣੇ, ਤੇ ਉਹ ਕਹਿੰਦੇ ਵੀ ਜਦੋਂ ਮੈਂ ਤੇਰੀ ਉਹਨਾਂ ਨੂੰ ਸਿਚੁਏਸ਼ਨ ਦੱਸੀ ਵੀ ਇਹ ਚੀਜ਼ ਆ, ਤਾਂ ਉਹ ਕਹਿੰਦੇ ਵੀ ਬੜੇ ਇੱਕ ਮਤਲਬ ਬਗੈਰ ਸੋਚਿਆ ਉਹਨਾਂ ਨੇ ਇੱਦਾਂ ਦਾ ਕਿੱਦਾਂ ਕੰਮ ਕਰ ਲਿਆ ਕਿ ਇੱਕ ਗੱਡੀ ਐਕਸੀਡੈਂਟ ਹੋਈ ਪਈ ਆ ਤੇ ਉਹਦੇ ਪੈਸੇ ਰਸੀਵੋ ਜਿਹੜੀ ਵਾਪਸ ਮੰਗਾਉਣ ਡਏ ਆ। ਔਰ ਫਿਰ ਉਹਨੇ ਮੈਨੂੰ ਫੋਨ 'ਤੇ ਕਿਹਾ, ਕਹਿੰਦੇ ਕਿ ਜਿਹੜੇ ਕੋਰਟਾਂ ਦੇ ਕੰਮ ਹੁੰਦੇ ਲੰਬੇ ਹੁੰਦੇ ਆ, ਫਿਰ ਵੀ ਤੁਹਾਡੇ ਕੋਲ ਇੱਕ ਸਾਲ ਹੈਗਾ ਤੇ ਤੁਸੀਂ ਦਸ ਹਜ਼ਾਰ ਯੂਰੋ ਆ ਟੋਟਲ ਰਕਮ, ਦਸ ਹਜ਼ਾਰ ਤੋਂ ਉੱਤੇ ਸੀ, ਇਹ ਤੁਸੀਂ ਹੌਲੀ ਹੌਲੀ ਕਰਕੇ ਆਪਣੇ ਪੈਸੇ ਜੋੜੋ। ਜੇ ਆਪਾਂ ਨੂੰ ਕਿਸ਼ਤਾਂ ਵੀ ਕਰਨੀਆਂ ਪਈਆਂ ਤੇ ਆਪਾਂ ਨੂੰ ਕਰਨੀਆਂ ਪੈਣੀਆਂ, ਪੈਸੇ ਤੁਹਾਨੂੰ ਦੇਣੇ ਪੈਣੇ ਕਿਉਂਕਿ ਗਲਤੀ ਤੁਹਾਡੀ ਹੈ। ਤੇ ਬੜਾ ਦੁੱਖ ਸੀਗਾ ਇਸ ਚੀਜ਼ ਦਾ ਕਿ ਜਦੋਂ ਸੋਚਦੇ ਸੀਗੇ ਕਿ ਇੰਨਾ ਪੈਸਾ ਦੇਣਾ ਪੈਣਾ, ਫਿਰ ਸਾਡਾ ਵੀ ਚਲੋ ਸਾਰੀ ਕਲੀਸਿਆ ਨਾਲ ਪਿਆਰ ਆ, ਭਾਜੀ ਉਹਨਾਂ ਨਾਲ ਵੀ ਪਿਆਰ ਆ, ਆਪਾਂ ਕਹਿੰਦੇ ਕਿ ਸਾਡੇ ਪਿਆਰ ਦੇ ਵਿੱਚ ਕੋਈ ਵੀ ਐਸੀ ਗੱਲ ਨਾ ਹੋਵੇ, ਪੈਸੇ ਦਾ ਕਰਕੇ ਵਿਗੜਦੀਆਂ ਹਮੇਸ਼ਾ ਹੀ, ਸ਼ੁਰੂ ਤੋਂ ਲਾ ਕੇ ਹੁਣ ਤੱਕ ਜਦੋਂ ਵੀ ਵਿਗੜਦੀਆਂ ਪੈਸਿਆਂ ਤੋਂ ਵਿਗੜਦੀਆਂ, ਤਾਂ ਆਪਾਂ ਚਾਹੁੰਦੇ ਨਹੀਂ ਸੀ ਕਿ ਪੈਸਿਆਂ ਤੋਂ ਇਹ ਰਿਸ਼ਤੇ ਖਰਾਬ ਹੋਣ। ਔਰ ਜਦੋਂ ਸਾਰਾ ਇਹ ਪ੍ਰੋਸੈਸ ਚੱਲਦਾ ਰਿਹਾ, ਵਕੀਲ ਨੇ ਸ਼ੁਰੂ ਕਰ ਦਿੱਤੀ ਸਟੱਡੀ, ਆਪਾਂ ਵੀ ਦੁਆਵਾਂ ਕਰਦੇ ਰਹੇ ਹਾਂ, ਭਾਜੀ ਹੁਣੀ ਵੀ, ਮੈਂ ਵੀ, ਖੁਦਾ ਦੇ ਦਾਸ ਔਰ ਦਾਸੀ ਸਾਰੇ ਦੁਆਵਾਂ ਕਰਦੇ ਰਹੇ। ਤੇ ਫਿਰ ਕਾਫੀ ਛੇ ਸੱਤ ਮਹੀਨੇ ਗੁਜ਼ਰ ਗਏ, ਤੇ ਫਿਰ ਅਸੀਂ ਉਹਨਾਂ ਨੂੰ ਪੁੱਛਿਆ ਕਿ ਕੀ ਬਣਿਆ ਕੇਸ ਦਾ। ਕਹਿੰਦੇ ਫਿਰ ਹਾਲ ਤੇ ਚੱਲਦਾ ਪਿਆ, ਸਾਡੀ ਜੁਜ਼ਗਾਦੋ ਦੇ ਵਿੱਚ ਬਹਿਸ ਵੀ ਹੁੰਦੀ ਆ ਉਹਨਾਂ ਨਾਲ, ਜੱਜ ਨਾਲ ਵੀ ਦੋ ਵਾਰੀ ਹੋਈ ਆ, ਤੇ ਕੁਛ ਹਜੇ ਸਮਝ ਨਹੀਂ ਲੱਗ ਰਹੀ। ਪਰ ਫਿਰ ਵੀ ਸਾਡਾ ਵੀ ਬੜਾ ਵਿਸ਼ਵਾਸ ਸੀ, ਖੁਦਾ ਦੇ ਅੱਗੇ ਰੱਖਿਆ ਹੋਇਆ ਸੀਗਾ ਕਿ ਖੁਦਾ ਤੂੰ ਇਹ ਵੀ ਸਾਨੂੰ ਨਜਾਇਜ਼ ਪੈ ਰਿਹਾ, ਸਾਡੇ ਇਸ ਇਹ ਜੁਰਮਾਨਾ ਜਿਹੜਾ ਸਾਡਾ ਹਿੱਸਾ ਨਹੀਂ ਹੈਗਾ। ਆਪਾਂ ਸ਼ੁਰੂ ਤੋਂ ਇਹਨੂੰ ਕੈਂਸਲ ਹੀ ਕੀਤਾ ਸੀ, ਕਦੀ ਵੀ ਇਸ ਚੀਜ਼ ਨੂੰ ਰਿਸੀਵ ਨਹੀਂ ਕੀਤਾ ਕਿ ਆਪਾਂ ਨੂੰ ਦੇਣੇ ਪੈਣਗੇ ਪੈਸੇ। ਫਿਰ ਜਦੋਂ ਫਿਰ ਉਹਨੂੰ ਮੈਂ ਇੱਕ ਦਿਨ ਮੈਸੇਜ ਕੀਤਾ, ਔਰ ਜਿੱਦਣ ਮੈਂ ਉਹਨੂੰ ਮੈਸੇਜ ਕੀਤਾ ਆ ਕਿ ਮੈਂ ਕਿਹਾ ਕੇਸ ਦਾ ਕੀ ਬਣਿਆ, ਦੂਜੇ ਦਿਨ ਉਹਨੇ ਮੈਨੂੰ ਫੋਨ ਕਰ ਦਿੱਤਾ, ਕਹਿੰਦਾ ਵੀ ਤੂੰ ਇੱਥੇ ਬਾਰਸੀਲੋਨਾ ਫੁਸਗਾਦੋ ਦੇ ਵਿੱਚ ਆ ਤੇ ਕੋਈ ਗੱਲ ਕਰਨੀ ਆ। ਔਰ ਮੈਂ ਗਿਆ ਉੱਥੇ, ਕਹਿੰਦਾ ਇੱਕ ਪੇਪਰ ਆ ਉਹ ਸਾਈਨ ਕਰਨਾ ਹੈ। ਮੈਂ ਗਿਆ ਉੱਥੇ ਔਰ ਕਹਿੰਦਾ ਵੀ ਸੰਦੀਪ ਵੀ ਪਹਿਲੀ ਵਾਰੀ ਹੋਇਆ ਕਿ ਸਾਡੀ ਬੜੀ ਬਹਿਸ ਹੋਈ ਆ, ਜੱਜ ਦੇ ਨਾਲ ਵੀ ਸਾਡੀ ਗੱਲਬਾਤ ਹੋਈ ਆ ਕਿ ਇਹ ਸਾਰੇ ਵਕੀਲ ਵੀ ਕਹਿੰਦੇ ਸੀ ਤੁਹਾਨੂੰ ਪੈਸੇ ਭਰਨੇ ਪੈਣੇ, ਪਰ ਕਹਿੰਦਾ ਉਹ ਜਿਹੜਾ ਇਹ ਦਮਾਂਦਾ ਭੇਜਿਆ ਸੀ ਜੱਜ ਨੇ ਲੈਟਰ, ਇੱਕ ਮੈਨੂੰ ਪਾਇਆ ਤੇ ਇੱਕ ਆਪਣੇ ਅਲੀਆਂਸ ਕੰਪਨੀ ਨੂੰ ਪਾਤਾ। ਇਹ ਦਮਾਂਦਾ ਜਿਹੜਾ ਇਹ ਜਦੋਂ ਪਾਇਆ ਉਹਨਾਂ ਨੇ, ਤੇ ਉਹ ਵਕੀਲ ਕਹਿੰਦਾ ਕਿ ਮੈਂ ਖੁਦ ਬੜਾ ਹੈਰਾਨ ਆ, ਕਹਿੰਦਾ ਵੀ ਮੈਨੂੰ ਵੀ ਵਕੀਲ ਬਣੇ ਨੂੰ ਕਾਫੀ ਟਾਈਮ ਹੋ ਗਿਆ, ਕਹਿੰਦਾ ਜਿਹੜਾ ਇਹ ਕੇਸ ਆ ਨਾ ਤੁਹਾਡਾ, ਇਹ ਸਕਿੰਟਾਂ ਦੇ ਵਿੱਚ ਸੋਲਵ ਹੋਇਆ ਵਾ ਤੇ ਔਰ ਅਲੀਆਂਸ ਕੰਪਨੀ ਨੇ ਪੈਸੇ ਉਹਨਾਂ ਨੂੰ ਪੇ ਕਰ ਦਿੱਤੇ ਆ।
ਹਾਲੇਲੂਇਆ।
ਹਾਲੇਲੂਇਆ।
ਔਰ ਕਹਿੰਦਾ ਜਿਹੜੀ ਇਹ ਜਿਹੜੀ ਸਾਰੀ ਹਲਚਲ ਆ, ਇਹ ਜਿਹੜੀ ਖੁਜ਼ਗਾਦੋ ਦੇ ਵਿੱਚ ਜਾਂ ਅਲੀਆਂਸ ਕੰਪਨੀ ਦੇ ਆ, ਇਹ ਜਿਹੜੀ ਹਲਚਲ ਇੱਕ ਇੱਕ ਸਕਿੰਟਾਂ ਦੇ ਵਿੱਚ ਮਚ ਗਈ ਆ। ਕਹਿੰਦਾ ਮੈਨੂੰ ਹੁਣ ਤੱਕ ਵੀ ਸਮਝ ਨਹੀਂ ਆਈ ਹੈਗੀ ਵੀ ਇਹ ਕਿੱਦਾਂ ਹੋਇਆ ਆ। ਔਰ ਸਾਰਾ ਇੱਜ਼ਤ ਮਹਿਮਾ ਜਲਾਲ ਖੁਦਾ ਨੂੰ ਜਾਵੇ। ਔਰ ਜਿੰਨਾ ਵੀ ਸਾਰਾ ਅੱਜ ਦਾ ਕਲਾਮ ਸੀਗਾ ਸੁਣਿਆ ਔਰ ਬੜਾ ਮਜ਼ਾ ਆਇਆ ਤੇ ਔਰ ਇਸੇ ਤਰ੍ਹਾਂ ਪਰਮੇਸ਼ਰ ਨੇ ਸਾਡੇ ਵੀ ਪਿਆਰ ਨੂੰ ਕਾਇਮ ਰੱਖਿਆ। ਧੰਨਵਾਦ ਖੁਦਾ ਦਾ।
ਔਰ ਅੱਜ ਦਾ ਵਚਨ ਜਿੰਨਾ ਵੀ ਖੁਦਾ ਨੇ ਆਪਣੇ ਦਾਸ ਦੇ ਜ਼ਰੀਏ ਜ਼- ਜ਼ਾਹਿਰ ਕੀਤਾ, ਉਹ ਸਾਰਾ ਸਾਡੀ ਗਵਾਹੀ ਦੇ ਮੁਤਾਬਿਕ ਸੀ। ਜਿੱਦਾਂ ਪਾਸਟਰ ਜੀ ਦੱਸਣ ਸੀ, ਇੱਕ ਅਥਾਰਟੀ, ਇੱਕ ਮੇਲ ਮਿਲਾਪ, ਇਹ ਚੀਜ਼ਾਂ ਮਤਲਬ ਅਸੀਂ ਭੁੱਲ ਜਾਂਦੇ ਹਾਂ ਵੀ ਸਾਡੀ ਅਥਾਰਟੀ ਕੀ ਆ, ਸਾਡੀ ਕਾਲਿੰਗ ਕੀ ਆ। ਲੇਕਿਨ ਅਸੀਂ ਤਕਰੀਬਨ ਇੱਕ ਸਾਲ ਇੱਕ ਮਹੀਨਾ ਹੋ ਗਿਆ ਇਹ ਗੱਲ ਨੂੰ ਚੱਲਦਿਆਂ ਨੂੰ, ਅਸੀਂ ਇਹ ਚੀਜ਼ ਨਹੀਂ ਭੁੱਲੇ। ਇਸ ਇੱਕ ਸਾਲ ਇੱਕ ਇੱਕ ਸਾਲ ਇੱਕ ਮਹੀਨੇ ਦੇ ਵਿੱਚ ਪਿਛਲੇ ਸਾਲ ਈਸਟਰ, ਗੁੱਡ ਫਰਾਈਡੇ, ਕ੍ਰਿਸਮਸ ਹੋਰ ਸੈਲੀਬ੍ਰੇਸ਼ਨ ਆਏ, ਲੇਕਿਨ ਅਸੀਂ ਖੁਦਾ ਦੇ ਘਰ ਦੇ ਵਿੱਚ ਕਦੀ ਵੀ ਇਦਾਂ ਨਹੀਂ ਆਏ। ਤੁਸੀਂ ਕਲੀਸਿਆ ਨੇ ਦੇਖਿਆ ਹੋਣਾ ਵੀ ਸਾਡੇ ਮੂੰਹਾਂ ਤੇ ਕੋਈ ਨਿਰਾਸ਼ੀ ਹੋਵੇ, ਅਸੀਂ ਖੁਦਾ ਦੇ ਕੰਮਾਂ 'ਚ ਰੁਕੇ ਨਹੀਂ ਔਰ ਉਹਦੇ ਬਲ ਔਰ ਜ਼ੋਰ ਦੇ ਨਾਲ ਅਸੀਂ ਵਧਦੇ ਗਏ ਔਰ ਖੁਦਾ ਨੇ ਸਾਨੂੰ ਅੱਜ ਉਹ ਨਤੀਜਾ ਦਿੱਤਾ। ਇਹ ਚੀਜ਼ ਇੰਪੋਸੀਬਲ ਹੈ ਜਿਹਨੂੰ ਸਾਡੇ ਖੁਦਾ ਨੇ ਪੋਸੀਬਲ ਕਰਕੇ ਦਿਖਾਇਆ, ਕਿਉਂਕਿ ਉਹ ਜੱਜ, ਉਹ ਵਕੀਲ ਸਾਰੇ ਹੈਰਾਨ ਆ, ਕਹਿੰਦੇ ਕਿੱਦਾਂ ਹੋ ਸਕਦਾ? ਕਹਿੰਦੇ ਸਾਡੀ ਲਾਈਫ ਦੇ ਵਿੱਚ ਜਿੰਨੀ ਜੋਬ ਕੀਤੀ ਅਸੀਂ ਵੀ ਐਦਾਂ ਨਹੀਂ ਹੁੰਦਾ, ਉਹ ਨਾ ਹੀ ਹੋ ਸਕਦਾ। ਉਹ ਇਹਨਾਂ ਨੂੰ ਕਹਿੰਦੇ ਕਹਿੰਦੇ ਕਿੱਦਾਂ ਹੋਇਆ? ਹੁਣ ਅਸੀਂ ਉਹਨਾਂ ਨੂੰ ਕੀ ਦੱਸੀਏ ਵੀ ਕੌਣ ਕਰਨ ਵਾਲਾ? ਸਾਡਾ ਜ਼ਿੰਦਾ ਖੁਦਾ ਹੈ ਜੋ ਸਭ ਕੁਝ ਕਰਨ ਵਾਲਾ। ਲੇਕਿਨ ਜਿਹੜੀ ਕੁੜੀ ਨੇ ਪਾਰ ਤੇ ਭਰਿਆ ਸੀ, ਉਹ ਦਮਾਂਦੇ ਦੇ ਵਿੱਚ ਲਿਖਿਆ, ਉਹਨੇ ਆਪਣਾ ਫਿਜ਼ੀਕਲ ਉਹਨੇ ਰਿਕਲਾਮਾਰ ਕੀਤਾ, ਪਤਾ ਨਹੀਂ ਉਹਨੇ ਕਿੱਥੋਂ ਮੈਡੀਕਲ ਜੋ ਵੀ ਆ, ਉਹਨੇ ਫਿਜ਼ੀਕਲ ਸਾਰਾ ਜਿੰਨੇ ਦਿਨ ਉਹ ਘਰ ਰਹੀ ਆ, ਸਾਰੇ ਪੈਸੇ ਪਾ ਕੇ ਤਾਂ ਇੰਨੇ ਪੈਸੇ ਬਣੇ। ਤਾਂ ਉਹ ਜਦੋਂ ਅਸੀਂ ਇਹ ਪੜ੍ਹਿਆ ਤਾਂ ਦੇਖਿਆ ਸੀ, ਜਦੋਂ ਇਹ ਦਮਾਂਦਾ ਆਇਆ ਤਾਂ ਫਿਰ ਸਾਨੂੰ ਪਤਾ ਲੱਗਾ ਵੀ ਇੰਨੇ ਪੈਸੇ ਕਿਉਂ ਬਣੇ ਆ। ਤਾਂ ਪਰ ਸਾਡਾ ਵੀ ਖੁਦਾ ਉਹ ਜਿੰਦਾ ਆ, ਉਹ ਮਰਿਆ ਨਹੀਂ ਆ। ਸਾਡਾ ਭਰੋਸਾ ਉਹਦੇ ਤੇ ਸੀਗਾ, ਉਹ ਸਾਡੇ ਖੁਦਾ ਨੇ ਇਹ ਚੀਜ਼ ਚੋਂ ਸਾਨੂੰ ਕੱਢਿਆ ਹੈ ਪ੍ਰਭੂ। ਉਹ ਮੈਂ ਜ਼ਿੰਦਾ ਖੁਦਾ ਦਾ ਧੰਨਵਾਦ ਕਰਦਾ, ਉਹ ਸਾਨੂੰ ਅੱਜ ਉਹ ਅਦਾਲਤ ਨੇ ਸਾਨੂੰ ਇਸ ਚੀਜ਼ ਤੋਂ ਫਾਰਗ ਕੀਤਾ ਔਰ ਅਸ- ਹਰੇਕ ਉਸ ਡਾਊਟ ਚੋਂ ਸਾਨੂੰ ਕਲੀਅਰ ਕੀਤਾ ਔਰ ਅੱਜ ਸਾਨੂੰ ਉਹ ਲੈਟਰ ਮਿਲ ਚੁੱਕੀ। ਇਹ ਉਹ ਲੈਟਰ ਹੈ ਜੋ ਅਦਾਲਤ ਵੱਲੋਂ ਆ, ਜੋ ਕਹਿੰਦੇ ਵੀ ਤੁਸੀਂ ਹਰੇਕ ਚੀਜ਼ ਤੋਂ ਫਾਰਗ ਹੋ ਔਰ ਤੁਸੀਂ ਆਜ਼ਾਦ ਹੋ।
ਹਾਲੇਲੂਇਆ।